ਕੈਨੇਡਾ ਦੇ ਬਰੈਂਪਟਨ ਸ਼ਹਿਰ ਵਿਖੇ ਦਸਵੀਂ ਪੰਜਾਬੀ ਕਾਨਫਰੰਸ ਕਰਵਾਈ ਜਾ ਰਹੀ ਹੈ। ਬੜੀ ਖੁਸ਼ੀ ਦਾ ਮਾਹੌਲ ਹੈ। ਮੈਨੂੰ ਇੰਜ ਲੱਗਦਾ ਹੈ ਕਿ ਜਿਹੜੇ ਇਨਸਾਨ, ਜਿਹੜੀਆਂ ਜਥੇਬੰਦੀਆਂ ਦਸ ਸਾਲ ਲਗਾਤਾਰ ਕਾਨਫਰੰਸਾਂ ਪੰਜਾਬੀਅਤ ਨੂੰ, ਪੰਜਾਬ ਨੂੰ ਸਮਰਪਿਤ ਕਰਨ, ਉਹ ਸੱਚਮੁੱਚ ਸਾ- ਅਹ ਸਾਡੇ ਸਭ ਤੋਂ ਪਹਿਲਾਂ ਸਾਡੇ ਹੀਰੋ ਉਹ ਹਨ ਕਿ ਜਿਨ੍ਹਾਂ ਨੇ ਪੰਜਾਬੀ ਦੀ ਜਿਹੜੀ ਆ ਖੁਸ਼ਬੂ ਆ, ਉਹ ਦੁਨੀਆ ਭਰ ਵਿੱਚ ਬਖੇਰੀ ਹੈ।
ਮਣੀ ਜੀ, ਡਾਕਟਰ ਸਾਹਿਬ ਆਓ ਜੀ।
ਬੋਲੇ ਸੋ ਨਿਹਾਲ।
ਡਾਕਟਰ ਸੁਨਾਮ ਸਿੰਘ ਜੱਸਲ ਜੀ, ਆਓ ਜੀ।
ਬੋਲੇ ਸੋ ਨਿਹਾਲ।
ਡਾਕਟਰ ਇਕਬਾਲ ਸਾਹਿਬ ਜੀ, ਆਓ ਜੀ। ਡਾਕਟਰ ਇਕਬਾਲ ਸਿੰਘ ਜੀ ਸਾਡੇ ਉਹ।
ਬੋਲੇ ਸੋ ਨਿਹਾਲ।
ਸ਼ਾਮਾ ਇਲਮ ਜੀ, ਪਲੀਜ਼। ਸ਼ਾਮਾ ਇਲਮ ਜੀ, ਕਰਮ ਇਰਮ।
ਸਾਇਮਾ, ਆਓ ਜੀ।
ਆਓ ਜੀ।
ਇਹ ਪਾਕਿਸਤਾਨ ਤੋਂ ਨੇ।
ਸਰਦਾਰ ਇੰਦਰਬੀਰ ਸਿੰਘ ਚੀਮਾ ਜੀ, ਲਾਗੇ ਆ ਜਾਓ, ਆ ਜਾਓ, ਆ ਜਾਓ।
ਬੋਲੇ ਸੋ ਨਿਹਾਲ।
ਇੰਦਰਦੀਪ ਸਿੰਘ ਜੀ, ਆਓ ਜੀ।
ਬੋਲੇ ਸੋ ਨਿਹਾਲ।
ਸਰਦਾਰ ਤਰਲੋਚਨ ਸਿੰਘ ਅਟਵਾਲ ਜੀ, ਸਰਦਾਰ ਜੀ ਆਓ, ਅਟਵਾਲ ਸਾਹਿਬ।
ਬੋਲੇ ਸੋ ਨਿਹਾਲ।
ਸਰਦਾਰ ਬਲਵਿੰਦਰ ਸਿੰਘ ਚੱਠਾ ਜੀ ਕੈਲੀਫੋਰਨੀਆ ਤੋਂ, ਸਾਡੇ ਸਾਡੇ ਫਾਈਨੈਂਸ ਮਿਨਿਸਟਰ ਹੈ ਜੀ।
ਬੋਲੇ ਸੋ ਨਿਹਾਲ।
ਹਰੇ ਹਰੇ ਨੋਟ ਵਾਧੇ ਬਹੁਤ ਉਹਨਾਂ ਨੇ।
ਉਹ ਕਹਿੰਦੇ ਜਿੰਨੇ ਘੱਟ ਜਾਣ ਉਹ ਪੂਰੇ ਕਰ ਲਈਦੇ ਆ, ਜਦੋਂ ਜ਼ਿਆਦਾ ਘੱਟ ਜੇ ਫੇਰ।
ਇਹ ਅੱਜ ਵੀ ਵੰਡੇ ਆ ਉਹਨਾਂ ਨੇ।